ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਇਹਦੇ ਕੋਈ ਇਹਨਾਂ ਨੇ ਪਰਮਿਸ਼ਨ ਨਹੀਂ ਲਈਤੀ ਆ ਕਿਸੇ ਨੂੰ ਇਹਨਾਂ ਨੇ ਦੱਸਿਆ ਨਹੀਂ ਕਿਸੇ ਨੂੰ ਪੁੱਛਿਆ ਨਹੀਂ ਕੋਈ ਇਹਨਾਂ ਕੋਲੇ ਮੈਪ ਨਹੀਂ ਹੈਗਾ ਇੱਕ ਕਿੰਨ ਦੇ Airtel ਕੰਪਨੀ ਵਾਲੇ Airtel ਕੰਪਨੀ ਵਾਲੇ ਆ Net ਵਾਲੇ ਜੋ ਬਿਨਾ ਪੁੱਛੇ ਬਿਨਾ ਦੱਸੇ ਸਾਡੀਆਂ ਜੋ ਵਸਤੀਆਂ ਨੇ ਉਹਨਾਂ ਦੇ ਵਿੱਚ ਆਪਦਾ ਨੈਟਿਵ ਫਲਾਰ ਦੇ ਪੈਣੇ ਔਰ ਜਿੰਦੇ ਕਰਕੇ ਵੀ ਆਵਾਜ਼ ਸਪਲਾਈ ਦੀ ਪੈਪ ਟੁੱਟ ਗਈ ਆ ਇਹ ਪੂਰਾ ਬਸ ਇਹਨਾਂ ਘਰਾਂ ਦਾ ਕਨੈਕਟ ਟੁੱਟ ਗਿਆ ਵਾਟਰ ਸਪਲਾਈ ਨਹੀਂ ਜਾ ਰਹੀ ਔਰ ਹੁਣ ਵਾਟਰ ਸਪਲਾਈ ਪੂਰੀ ਬੰਦ ਕਰਵਾਵਾਂਗੇ ਜਿੰਦੇ ਕਰਕੇ ਪੂਰੀ ਆਪਣੇ ਜਿੰਨੀਆਂ ਵਾੜਾਂ ਨੇ ਸਾਨੂੰ ਲੱਗਦੀਆਂ ਸਾਰਾਂ ਦਾ ਪਾਣੀ ਠੱਪ ਰਹੇਗਾ ਹੁਣ ਜਿੰਨਾ ਦਿੱਕਰ ਇਲਾਕਾ ਕਣੀ ਜਨਗੰਨਾ ਇਸ ਏਰੀਏ ਦੀ ਕਣੀ ਆਬਾਦੀ ਹੈ ਕਿੰਨਾ ਇਲਾਕਾ ਪ੍ਰਭਾਵਿਤ ਹੋਏਗਾ ਔਰ ਆਈਡੀਆ ਨੀਅਰ ਜੇ ਤੁਸੀਂ ਹੁਣ ਕੰਮ ਸ਼ੁਰੂ ਕਰਵਾਉਂਦੇ ਹੋ ਤਾਂ ਇਹਦੇ ਕਿੰਨਾ ਸਮਾਂ ਲੱਗਣ ਦੀ ਸੰਭਾਵਨਾ ਹੈ ਇਹਦੇ ਸਮੇਂ ਸਰ ਪਹਿਲੀ ਗੱਲ ਤਾਂ ਜ਼ਿਲ੍ਹੇਵਰ ਮਿਲਣੀ ਨੀ ਆ ਸੰਡੇ ਆ ਸੰਡੇ ਨੂੰ ਵੈਸੇ ਸਾਰੇ ਛੁੱਟੀ ਹੁੰਦੀ ਆ ਜੇ ਲੇਬਰ ਆਂਦੀ ਆ ਕਮ ਸੇ ਕਮ ਕੋਈ 4-5 ਘੰਟੇ ਲੱਗਨੇ ਆ ਉਹ ਜਿੰਦੇ ਕਰਕੇ ਪੂਰੀ ਜੋ ਵੀ ਐ ਇਸੇ ਮੁਸੀਬਤ ਆਏਗੀ ਘਰਾਂ ਨੂੰ ਨਾਣ ਵਾਸਤੇ ਕੱਪੜੇ ਧੋਣ ਵਾਸਤੇ ਛੋਟੇ ਛੋਟੇ ਬੱਚੇ ਨੇ ਠੀਕ ਐ ਸਾਰਿਆਂ ਨੂੰ ਦਿੱਕਤ ਆਏਗੀ ਇਹ ਜਿੰਨੀਆਂ ਵੀ ਵਸਤੀਆਂ ਦੇ ਵਿੱਚ ਕਰਦੇ ਪੈਣੇ ਸਾਰਿਆਂ ਨੂੰ ਪੁੱਛਣਾ ਚਾਹੀਦਾ ਆ ਆਪਾਂ ਕਿਸੇ ਨੂੰ ਪੁੱਛਦੇ ਦੱਸ ਦੇਣੀਆਂ ਠੀਕ ਐ ਇਹ ਆਪਦਾ ਕੰਮ ਕਰਕੇ ਚਲੇ ਜਾਂਦੇ ਆ ਜਿੰਦੇ ਕਰਕੇ ਪਹਿਲਾਂ ਵੀ ਕਈ ਵਾਰੀ ਪ੍ਰੋਬਲਮ ਆਈਆਂ ਸਾਨੂੰ ਜਿੰਦੇ ਕਰਕੇ ਮਿਕਸ ਪਾਣੀ ਗੰਦਾ ਆਂਦਾ ਹੈ ਸਿਵਰੇਜ ਦਾ ਔਰ ਵਾਟਰ ਸਪਲਾਈ ਦਾ ਤੇ ਪਾਣੀ ਦੀ ਵਾਟਰ ਸਪਲਾਈ ਦੀ ਤੇ ਸਿਵਰੇਜ ਦੀ ਪ੍ਰੋਬਲਮ ਐਸੀ ਕਰਕੇ ਆਂਦੀ ਹੈ ਕਿਦੋਂ ਅਸੀਂ ਕਿਸੇ ਨੂੰ ਪੁੱਛ ਦੇਣੀ ਹੈ ਕਿਉਂਕਿ ਆਪਾਂ ਇਹ ਹੁੰਦੇ ਆ ਜੜਾ ਮਰਜੀ ਕੰਮ ਕੀਤੀ ਹੋਵੇ ਆਪਾਂ ਕਿਸੇ ਨਾਲ ਨਹੀਂ ਪੁੱਛਣਾ ਕਿਉਂਕਿ ਹਰ ਆਪਣੇ ਇੱਕ ਨਾਗਰਿਕ ਦਾ ਫਰਜ ਹੁੰਦਾ ਹੈ ਇਹ ਪੁੱਛਣਾ ਪਾਣੂ ਵੀ ਕਿਉਂ ਕਰਦੇ ਪੈਣੇ ਕਾਹਦੇ ਲਈ ਕਰਦੇ ਪੈਣੇ ਸਰ ਇਨਾਂ ਕੋਲ ਕੋਈ ਵਾਟਰ ਸਪਲਾਈ ਆ ਸੀਵਰ ਦਾ ਮੈਪ ਜਾਂ ਕੁਛ ਨਕਸ਼ਾ ਨਹੀਂ ਸੀ ਜਦੋਂ ਕੰਮ ਕਰ ਰਹੇ ਸਰ ਕੁਛ ਨਹੀਂ ਪੁੱਛਿਆ ਹੈਗਾ ਸੀ ਕੁਛ ਨਹੀਂ ਸਰ ਕਹ ਰਹੇ ਨਹੀਂ ਹੈਗਾ ਸੀ ਕੁਛ ਵੀ ਨਹੀਂ ਹੈਗਾ ਸੀ ਮੇਨ ਕਰ ਸੰਡੇ ਕਰਕੇ ਸਰ ਇੱਕ ਜਲਦਾ ਬਚਾ ਹੋ ਗਿਆ ਜੀ ਰਾਜੇ ਜਿਆਦੋ ਸਰ ਤੁਹਾਡੇ ਕੋਲ ਠੇਕਾ ਹੈ ਡ੍ਰਿਲਿੰਗ ਦਾ ਜਾਂ ਕੀ ਤੁਹਾਡੀ ਕੰਪਨੀ ਵੱਲੋਂ ਡਿਊਟੀ ਲੱਗੀ ਹੋਈ ਹੈ ਨਹੀਂ ਕੰਪਨੀ ਤੇ ਡਿਊਟੀ ਲੱਗੀ ਹੋਈ ਹੈ ਕਿਹੜੀ ਕੰਪਨੀ ਦਾ ਕਰ ਰਹੇ ਹੋ ਇਹ Airtel ਦਾ ਹੈ ਤਾਂ ਹੁਣ ਜਿਹੜਾ ਆ ਮੇਨ ਪਾਪਾ ਵਾਟਰ ਸਪਲਾਈ ਭਾਤਨਗਰ ਫੇਪਰ ਸ਼ਹਿਰ ਦੀ ਟੁੱਟ ਗਈ ਹੈ ਇਹਦਾ ਕੀ ਕਾਰਨ ਲੱਗਾ ਤੁਹਾਨੂੰ ਪਤਾ ਨਹੀਂ ਲੱਗਾ नहीं सर इसका जैसे हम लोग मैनुअल लो होल करते हैं तो कहीं किसी कहीं पे जो एक डेप्थ कम होती है इसका एक बीच तक आगे भी मिला है गली बीच यहाँ पर जो एक थोड़ा सा डूंगा था गहराई थी इसकी वजह से जो है कि प्रॉब्लम आ गई है बाकी हम जुड़वाने का पूरा सहयोग कर रहे हैं वाटर सप्लाई वाले जो है कि एक बार सहयोग करें जो भी है वो तो सर

ਇਹ ਆਪਦਾ ਕੋਈ ਪੌਂਦੇ ਪੈਣੇ Airtel ਕੰਪਨੀ ਦਾ ਜਿਹੜਾ ਇਹਨਾਂ ਦਾ ਟਾਵਰ ਦਾ ਵਾਸਤੇ ਹੁੰਦਾ ਹੈ ਤੇ ਇਹਨਾਂ ਦੇ ਕੰਮ ਦੇ ਦੌਰਾਨ ਜਿਹੜੀ ਵਾਟਰ ਸਪਲਾਈ ਦੀ ਮੇਨ ਪਾਈਪ ਉਹ ਟੁੱਟ ਗਈ ਸੀਗੀ ਪੈਵ ਉਹਦੇ ਕਰਕੇ ਪਾਣੀ ਜਿਹੜਾ ਸਾਰਾ ਉਹ ਗਲੀ ਦੇ ਵਿੱਚ ਪਰਿਆ ਜਾਂਦਾ ਪਿਆ ਤੇ ਉਹ ਪ੍ਰੋਬਲਮ ਇਹ ਆਉਂਦੀ ਪਈ ਹੈ ਵੀ ਸੋਵਾਰ ਸਵੇਰ ਬੱਚਿਆਂ ਨੇ ਜਾਣਾ ਹੈ ਵਾਟਰ ਸਪਲਾਈ ਬੰਦ ਕਰਨੀ ਪੈਣੀ ਸਾਰੀ ਵਸਤੀ ਦਾ ਪਾਣੀ ਬੰਦ ਹੋਊਗਾ ਇਹ ਬਿਨਾ ਪਰਮਿਸ਼ਨ ਤੋਂ ਲੈ ਕੇ ਇੱਥੇ ਆ ਜਾਂਦੇ ਨੇ ਕੋਈ ਇਹਨਾਂ ਦੇ ਕੋਲ ਨਕਸ਼ਾ ਨਹੀਂ ਜਿੱਥੇ ਇਹਨਾਂ ਦਾ ਦਿਲ ਕਰਦਾ ਉੱਥੇ ਟੋਇਆ ਪਟ ਕੇ ਬੈਹ ਜਾਂਦੇ ਨੇ ਕੋਈ ਇਹਨਾਂ ਦੇ ਕੋਲ ਵਿਸ਼ ਇਹਨਾਂ ਨਾਲ ਬੰਦਾ ਤੇ ਖੋਤਾ ਆ ਦੋ ਘੰਟੇ ਹੋ ਗਏ ਨੇ ਬਹਿਸ ਕਰਦੇ ਪਏ ਪਾਣੀ ਉਹ ਕਹਿੰਦਾ ਹੁਣ ਬੰਦ ਕਰਾਣੇ ਹੁਣ ਕਰਾਣੇ ਆ ਅਜੇ ਤੱਕ ਇਹਨਾਂ ਕੋਲ ਪਾਣੀ ਬੰਦ ਨਹੀਂ ਹੋਇਆ ਕੋਈ ਇਹਨਾਂ ਕੋਲ ਆਪਦੀ ਜੀਸੀਬੀ ਨਹੀਂ ਹੋਈਗੀ ਸਾਨੂੰ ਇਥੇ ਬੱਚਾ ਡਿੱਗ ਪਵੇ ਉਹਦਾ ਜ਼ਿੰਮੇਵਾਰ ਕੌਣ ਹੈ ਇਹਨਾਂ ਨੇ ਤਾਂ ਹੱਥ ਖੜੇ ਕਰਕੇ ਘਰੋਂ ਚਲੇ ਜਾਣਾ ਯਾਬ ਤਾਂ ਦੂਜਿਆਂ ਦੇ ਪਾਸੇ ਪੈ ਜਾਣਾ ਕੱਪੜੇ ਧੋਣ ਤੋਂ ਬਹਿ ਜਾਣਾ ਸਾਰਿਆਂ ਨੇ ਸਵੇਰੇ 10:00 ਵਜੇ ਸਾਰਿਆਂ ਨੇ ਸਕੂਲੇ ਜਾਣਾ ਪਾਣੀ ਆਣਾ ਨਹੀਂਗਾ ਇਨਾਂ ਦੀ ਵਜ੍ਹਾ ਕਰਕੇ ਨੇ ਇਹਨਾਂ ਨੂੰ ਕੁਝ ਪੁੱਛਦਾ ਦੱਸਦਾ ਨਹੀਂ ਕਿ ਜਦੋਂ ਇਹਨਾਂ ਦਿਲ ਕਰਦਾ ਟੋਇਆ ਮਾਰ ਕੇ ਪਹੀ ਤਾਦਦੀਆਂ ਤਾਰਾ ਪਾੜੀਆਂ ਨੇ ਜੀ ਇਹ ਕੌਣ ਨੇ ਕਿੱਥੋਂ ਆਏ ਨੇ ਕੀ ਗੱਲ ਕੀ ਬਾਤ ਕਿਸੇ ਨੂੰ ਪਤਾ ਨਹੀਂ ਮੇਨ ਗਲੀ ਇਹ ਮੇਨ ਗਲੀ ਸਾਰੀ ਬੰਦ ਹੈ ਉਹ ਸਭ ਤੋਂ ਵੱਡੀ ਗੱਲ ਹੈ ਕਿ ਟਿਊਸ਼ਨ ਸੈਂਟਰ ਹੈ ਅੱਜ ਐਤਵਾਰ ਹੋਣ ਕਰਕੇ ਬੱਚੇ ਨਹੀਂ ਆਏਗੇ ਜੇ ਕਿਤੇ ਇਸ ਟਾਈਮ ਬੱਚੇ ਲੰਘਣ ਆਉਂਦੇ ਤਾਂ ਬੜੀ ਦਿੱਕਤ ਆਣੀ ਸੀ ਪਾਜੀ ਬਹੁਤ ਦਿੱਕਤ ਆਣੀ ਸੀ ਅੱਜ ਐਤਵਾਰ ਕਰਕੇ ਬਚਾਅ ਹੋ ਗਿਆ ਆ ਦੁਕਾਨ ਇੱਥੇ ਦੁਕਾਨ ਦਾ ਵੀ ਨਾਲ ਫਿਰ ਜੇ ਕਿਸੇ ਦੀ ਨੀਂਹਾਂ ਦੇ ਵਿੱਚ ਪਾਣੀ ਜਾਂਦਾ ਰਹੇ ਤਾਂ ਮਕਾਨ ਡਿੱਗ ਪਿਆ ਹੁੰਦਾ ਜ਼ਿੰਮੇਵਾਰ ਕੌਣ ਹੈ ਇਨਾਂ ਨੇ ਦੇ ਹੱਥ ਖੜੇ ਆਦ ਕਰਕੇ ਚਲੇ ਜਾਣਾ ਠੀਕ ਹੈ ਜੀ ਹਮਾਰਾ ਕਾਮ ਹੋ ਗਿਆ ਹਮ ਜਾ ਰਹੇ ਹੁਣ ਕਾਫੀ ਦੇਰ ਹੋ ਗਈ ਕਿ ਤੁਹਾਨੂੰ ਕੋਈ ਆਸ਼ਵਾਸਨ ਦਿੱਤਾ ਕਿ ਅੱਜ ਰਾਤ ਦਾ ਹੱਲ ਹੋਊਗਾ ਜਾਂ ਨਹੀਂ ਨਹੀਂ ਆਸ਼ਵਾਸਨ ਦੇ ਕੋਈ ਉਹ ਉਹ ਕਹਿੰਦੇ ਪੈਣੇ ਆਸ਼ਵਾਸਨ ਉਹ ਕਹਿੰਦੇ ਪੈਣੇ ਅਸੀਂ ਜੀਸੀਬੀ ਬੁਲਾਈ ਏ ਅਸੀਂ ਇਹ ਕੀਤਾ ਦੋ ਘੰਟੇ ਹੋ ਗਏ ਨੇ ਕੋਈ ਗੱਲ ਸੁਣਨੇ ਪਿਆ ਕੋਈ ਹੋ ਜੇ ਤਾਂ ਕੋਈ ਬੁਲਾਈ ਨਹੀਂ ਇਹ ਹੋਣਾ ਹੀ ਨਹੀਂਗਾ ਤੁਸੀਂ ਸੇਰੇ ਆ ਕੇ ਭਾਵੇਂ ਵੇਖ ਲੈ ਸੇਰ ਤੱਕ ਕੋਈ ਮਸਲਾ ਨਹੀਂ ਹੱਲ ਹੋਣਾਗਾ ਐਤਵਾਰ ਕਿੱਥੋਂ ਹੋ ਜਾਊਗਾ ਜੀ ਐਵੇਂ ਬੇਕੂ ਬਣਾਉਂਦੇ ਪੈਣੇ ਆਸ਼ਵਾਸਨ ਤੇ ਉਹਨਾਂ ਨੇ ਆਂਦੀ ਜਾਨ ਛਡਾਣੀ ਹੈ ਵੀ ਚਲੋ ਇਹਨਾਂ ਨੂੰ ਕ ਦਾ ਕੰਮ ਵਧਣਾ ਹੈ ਘਟਣਾ ਨਹੀਂ ਹੈ ਸਿਰ ਭਾਵੇਂ ਇੱਥੋਂ ਆ ਕੇ ਤੁਸੀਂ ਦੁਬਾਰਾ ਫਿਰ ਦੇਖ ਲਿਆ ਇਹ ਕੀ ਮਾਮਲਾ ਹੋਇਆ ਸਰ ਜੀ ਇਹ ਦੇਖੋ ਜੀ ਇਹਨਾਂ ਨੇ ਪਾਪ ਆਪਣੀ ਮਰਜ਼ੀ ਨਾਲ ਪੱਟੀ ਏ ਨਾ ਕਿਸੇ ਨੇ ਪੁੱਛਿਆ ਨਾ ਕਿਉਂ ਦੱਸਿਆ ਤੇ ਪਾਣੀ ਦੀ ਪੈਪ ਟੁੱਟ ਗਈ ਏ ਹੁਣ ਸਾਰੀ ਗਲੀ ਚ ਪਾਣੀ ਚਾਈ ਜਾ ਰਿਹਾ ਨਾ ਕੋਈ ਪੁੱਛਣਾ ਕੋਈ ਦੱਸਣਾ ਵਾਲਾ ਉਤੋਂ ਅੱਜ ਐਦਵਾਰੇ ਨਾ ਕਿਸੇ ਨੇ ਜਾਈ ਨਹੀਂ ਆਣਾ ਤੇ ਨਾ ਕਿਸੇ ਦਫਤਰ ਆਏ ਨਹੀਂ ਆਣਾ ਸਾਰੇ ਜਿਵੇਂ ਪਾਣੀ ਦੇ ਪੂਰੀ ਗਲੀ ਭਰ ਗਈ ਤੁਹਾਡੀ ਇਹਨਾਂ ਨੇ ਕੋਈ ਨਕਸ਼ੇ ਨੂੰ ਕੋਲੋਂ ਨਹੀਂ ਕੀਤਾ ਜਾਂ ਤੁਹਾਨੂੰ ਕੋਈ ਆਸ਼ਵਾਸਨ ਦਿੱਤਾ ਬਣਵਾ ਕੇ ਦੇਣਗੇ ਤੁਹਾਨੂੰ ਕੁਝ ਨਹੀਂ ਦੱਸਿਆ ਜੀ ਨਾ ਬਨਾ ਬਨਾਣਾ ਸਮੇਂ ਖੜੇ ਹੋਏ ਨੇ ਵੇਲੇ ਜੀ ਨਾ ਤੁਹਾਨੂੰ ਪਟਨ ਵੇ ਪੁੱਛਿਆ ਨਾ ਬਨਾਵੇ ਦੱਸਿਆ ਪੰਪਾਇਰ ਟੁੱਟੀ ਹੋਣ ਪਾਚਲੇ ਤੇ ਅਸੀਂ ਫੜਿਆ ਰਹਿਣਾ ਬੰਦਿਆਂ ਨੂੰ ਲਈ ਭਾਈ ਆਪ ਦਾ ਪੈ ਬਣਾਓ ਤੇ ਪਾਣੀ ਬੰਦ ਕਰੋ ਫਿਰ ਜਾਣ ਦੇ ਨਾਲ ਸਪਲਾਈ ਬੰਦ ਹੋ ਗਈ ਸਾਰੀ ਹਾਂਜੀ ਸਾਰੀ ਬੰਦ ਹੋਈ ਪਈ ਹੁਣ ਇੱਕ ਦਿਨ ਚੱਲਣਾ ਜਾਂ ਦੋ ਦਿਨ ਬੰਦ ਰਹਿਣੀ ਜਾਂ ਤਿੰਨ ਦਿਨ ਬੰਦ ਰਹਿਣੀ ਉਹਨਾਂ ਦੇ ਡਿਪੈਂਡ ਹੈ ਜੀ ਕੀ ਮੰਗ ਕਰਦੇ ਹੋ ਜੀ ਅਸੀਂ ਨਾਲੇ ਵੀ ਪਾਣੀ ਅੱਜ ਤੋਂ ਜਲਦੀ ਹੋ ਜਲਦੀ ਚੱਲੇ ਤੇ ਪਾਣੀ ਬਲਤੋਂ ਆਵੇ ਜੀ ਛੋਟੇ ਛੋਟੇ ਬੱਚੇ ਨੇ ਗਲੀ 'ਚ ਟੋਇਆ ਹੋਇਆ ਪਿਆ ਟੋਏ 'ਚ ਬੱਚਾ ਡਿੱਗ ਵੀ ਸਕਦਾ ਹੈ ਨੁਕਸਾਨ ਵੀ ਹੋ ਸਕਦਾ ਜੀ ਚਲੋ ਦੱਸਿਓ ਸਾਥੀ ਕੀ ਨਾਮ ਤੁਹਾਡਾ ਰਮਨ ਅਰੋੜਾ ਜੀ ਰਮਨ ਜੀ ਕੀ ਮਾਮਲਾ ਹੈ ਤੁਹਾਡੀ ਗਲੀ ਦਾ ਜਿਹੜਾ ਤੁਸੀਂ ਇੱਥੇ ਇਕੱਠੇ ਹੋਏ ਹੋ ਗਲੀ ਦਾ ਜੀ ਇਹਨਾਂ ਨੇ ਪਾਈਪ ਕਾਣ ਲੱਗੇ ਸੀਗੇ ਜੀ ਕਿਸੇ ਕੋਈ ਪ੍ਰਾਈਵੇਟ ਕੰਪਨੀ ਦੇ ਪਾਈਪ ਹੈ ਜੀ ਟਾਉਨ ਦੇ ਬਿਹਾਰਫ ਦੇ ਇਹਨਾਂ ਨੇ ਜਦੋਂ ਡ੍ਰਿਲਿੰਗ ਕੀਤੀ ਹੈ ਤਾਂ ਨੀਚੋਂ ਵਾਟਰ ਸਪਲਾਈ ਦਾ ਪਾਈਪ ਟੁੱਟ ਗਈ ਹੈ 메인 ਸਿਵਰੇਜ ਲੀਕ ਹੋ ਗਿਆ ਜੀ 메인 ਪਾਈਪ ਪਾਣੀ ਵਾਲੀ ਵਾਟਰ ਸਪਲਾਈ ਵਾਲੀ ਕੌਣ ਵਿਹਾਰ ਤੇ ਇਹ ਤਾਂ ਗਲੀ ਛਾ ਪਾਣੀ ਐਂਟਰ ਨਹੀਂ ਕੀਤਾ ਕਿ ਪਾਣੀ ਬਾਹਰ ਦੀ ਪਰ ਰੁਕ ਗਿਆ ਕਿ ਉਹ ਸਿਵਰੇਜ ਉਹਨੂੰ ਐਬਜ਼ਾਰਬ ਕਰ ਰਿਹਾ ਜੀ ਤਾਂ ਉਹਦੇ ਕਰਕੇ ਹੁਣ ਸਾਰਾ ਪਾਣੀ ਵਾਟਰ ਸਪਲਾਈ ਸਾਰੀ ਬੰਦ ਪਈ ਹੈ ਜੀ ਤਾਂ ਹੁਣ ਇਹਨਾਂ ਉੱਪਰ ਡਿਪੈਂਡ ਹੈ ਕਿ ਕੀ ਕੀ ਕਰਵਾ ਕੇ ਦੇਣਗੇ ਫਰਦਰਸ ਜੀ ਬਹੁਤ ਲੰਬਾ ਪ੍ਰੋਸੀਜਰ ਹੋ ਗਿਆ ਔਰ ਸਾਰਾ ਪਾਣੀ ਗਲੀ ਦਾ ਬੰਦ ਹੈ, ਵਾਟਰ ਸਪਲਾਈ ਵੀ ਬੰਦ ਹੈ ਔਰ ਸੀਵਰੇਜ ਵੀ ਇਸ਼ੂਜ਼ ਆ ਰਹੇ ਆ ਜੀ। ਦੋ ਘੰਟੇ ਤੋਂ ਮਸ਼ੀਨ ਵਾਲਿਆਂ ਨੇ ਕੋਈ ਤੁਹਾਨੂੰ ਠੁਕਮਾ ਜਵਾਬ ਦਿੱਤਾ ਹੀ ਨਹੀਂ। ਕੋਈ ਇਹਨਾਂ ਵੱਲੋਂ ਪ੍ਰੋਪਰ ਕੋਈ ਹੈ ਨਹੀਂ ਇਹਨਾਂ ਵੱਲੋਂ ਜੀ ਕੋਈ ਇਹਨਾਂ ਨੇ ਪਹਿਲਾਂ ਦੱਸਿਆ ਨਹੀਂ ਗਲੀ ਵਾਲਨ ਨੂੰ ਕੀ ਕੀ ਇਸ਼ੂ ਹੈ, ਗਲੀ ਬੰਦ ਪਈ ਆ। ਗਲੀਆਂ ਸਾਰਾ ਏਰੀਆ ਮੇਨ ਤੋਂ ਬੰਦ ਕੀਤਾ ਪਿਆ ਜੀ। ਗਲੀ ਦੀ ਐਂਟਰਸ ਵੀ ਪ੍ਰੋਪਰ ਬੰਦ ਆ ਜੀ। ਹੁਣ ਮੰਗ ਕੀ ਕਰ ਰਹੇ ਤੁਸੀਂ? ਮੰਗ ਤਾਂ ਇਹੀ ਕਰ ਰਹੇ ਆ ਜੀ ਜੀ ਪ੍ਰੋਪਰ ਇਹਨੂੰ ਸੈਟਿੰਗ ਕਰਕੇ ਦੇਣ ਜੀ ਗਲੀ ਦੀ ਐਂਟਰਸ ਹੀ ਬੰਦ ਆ ਜੀ। ਗਲੀ ਦੀ ਐਂਟਰਸ ਹੀ ਬੰਦ ਚੱਲ ਰਹੀ ਆ ਜੀ ਵਰਮਾ-ਵਰਮਾ ਮਾਰਿਆ ਇਹਨਾਂ ਨੇ ਉਹਦੇ ਨਾਲ ਪਾਈਪ ਟੁੱਟੀ ਇਹਨਾਂ ਨੇ ਸਾਰਿਆ ਅਸੀਂ ਹੁਣ ਸਾਡੇ ਬੰਦੇ ਆਏ ਹੋਏ ਕੰਮ ਕਰ ਰਹੇ ਹੈ ਘੰਟਾ ਡੇਢ 2 ਘੰਟੇ ਲੱਗ ਜਾਣਗੇ ਜਿਹੜੀ ਵਾਟਰ ਸਪੇਸ ਦੁਬਾਰਾ ਇਹਦਾ ਇਲਾਕਾ ਪ੍ਰਭਾਵਿਤ ਹੋਇਆ ਉਹਨੂੰ ਪਾਣੀ ਮਿਲ ਜੇ ਧੰਨਵਾਦ